ਯਾਰ ਬਾਈ, ਇਹ ਅੱਗ ਲੱਗ ਗਈ ਯਾਰ, ਮੈਨੂੰ ਲੱਗਦਾ ਯਾਰ ਆ ਹੋਟਲ 'ਚ ਅੱਗ ਲੱਗੀ ਆ। ਉਹ ਬਾਈ, ਉਹ ਯਾਰ ਬਾਈ, ਹਾਲੇ ਤੱਕ ਵੀ ਅੱਗ ਲੱਗ ਰਹੀ ਆ, 8 ਵੱਜ ਗਏ ਯਾਰ। ਓ ਹੋ ਹੋ ਹੋ, ਟਰੱਕ ਲੰਘਾਉਣਾ ਪਊਗਾ ਯਾਰ, ਕਿਉਂਕਿ ਸਿੰਗਲ ਰੋਡ ਚੱਲ ਰਹੀ ਹੈ, ਸਿੱਧਾ ਟ੍ਰੈਫਿਕ ਕਰਨੀ ਪਊਗੀ ਕੰਟਰੋਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਹੋ? ਤੇ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ, ਇੱਕ ਹੋਰ ਨਵੇਂ ਮੋਟੋ ਵਲੌਗ ਦੇ ਵਿੱਚ। ਸੋ ਯਾਰ ਆਪਾਂ ਅੱਜ ਜਾਣਾ ਸੀ ਕਿਤੇ ਰਾਈਡ ਤੇ ਨਾ, ਸ਼ੋਰਟ ਰਾਈਡ ਹੀ ਰੱਖਾਂਗੇ। ਤੇ ਬਸ ਰੋਬਿਨ ਵੀਰੇ ਦੇ ਘਰੇ ਖੜੇ ਸੀ, ਇੱਥੋਂ ਦੀ ਬਸ ਨਿਕਲਣ ਲੱਗਿਆ। ਚਲੋ, ਵੈਸੇ ਯਾਰ ਕੁਝ ਪਲਾਨ ਹੈ ਨਹੀਂ ਸੀਗਾ ਅੱਜ ਜਾਂ ਕਿਤੇ ਵੀ ਜਾਣ ਦਾ, ਕਿਉਂਕਿ ਯਾਰ ਥੱਕੇ ਪਏ ਸੀ ਅੱਜ। ਐਂ ਕਰ ਰਿਹਾ ਸੀਗਾ ਮਨ ਵੀ ਬਸ ਰੈਸਟ ਕਰੀਏ ਯਾਰ, ਬਹੁਤ ਟਾਈਮ ਹੋ ਗਿਆ ਸੀਗਾ ਆਫਿਸ ਦੇ ਕੰਮਾਂ 'ਚੋਂ ਨਾ, ਕੰਟੀਨਿਊਸਲੀ ਕੰਮ ਕਰਦਾ ਰਹਿੰਦਾ ਨਾ, ਥੋੜਾ ਜਿਹਾ ਬੰਦੇ ਨੂੰ ਇਰੀਟੇਟ ਜਿਹੀ ਹੋਣ ਲੱਗਦੀ ਹੈ ਨਾ ਉਹੀ ਰੈਗੂਲਰ ਜਿਹੇ ਕੰਮਾਂ ਤੋਂ। ਫਿਰ ਰੋਬਿਨ ਵੀਰੇ ਦਾ ਫੋਨ ਆ ਗਿਆ ਸੀਗਾ ਦੋ ਤਿੰਨ ਵਾਰ, ਕਹਿੰਦੇ ਚੱਲਦੇ ਆ ਰਾਈਡ ਤੇ। ਫਿਰ ਮੈਨੂੰ ਵੀ ਐਂ ਸੀਗਾ, ਮੈਂ ਚੱਲ ਰਾਈਡ ਲਾਇਆ ਨਾ, ਕੀ ਪਤਾ ਜਿਹੜਾ ਮਾਈਂਡ ਥੋੜਾ ਸੈੱਟ ਜਿਹਾ ਹੋ ਜਾਊਗਾ ਨਾ। ਬਸ ਉਸੇ ਕਰਕੇ ਹੀ ਨਿਕਲਿਆ ਸੀ ਯਾਰ ਅੱਜ ਰਾਈਡ ਤੇ। ਦੇਖਦੇ ਆ ਯਾਰ, ਸ਼ਾਇਦ ਪਟਿਆਲੇ ਤੱਕ ਦੀ ਲਾਉਣੇ ਆ ਰਾਈਡ। ਵੀਡੀਓ ਦੇ ਵਿੱਚ ਕਰੋ ਫਿਰ ਅੱਜ ਇੰਜੋਏ ਯਾਰ ਸੰਡੇ ਰਾਈਡ ਨੂੰ ਤੁਸੀਂ। ਗੱਲ ਪੱਕੀ ਤਾਂ ਹੈ ਨਾ ਯਾਰ, ਬਾਈਕ ਤੇ ਬੈਠਣ ਸਾਰ ਥੋੜੀ ਪੋਜ਼ਿਟਿਵ ਵਾਈਬਸ ਆਣੀ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਯਾਰ ਅੱਜ ਸਵੇਰ ਦਾ ਹੀ ਮਤਲਬ ਥੋੜਾ ਅਜੀਬ ਜਿਹਾ ਫੀਲ ਹੋ ਰਿਹਾ ਸੀਗਾ, ਪਤਾ ਨਹੀਂ ਕਿਉਂ ਯਾਰ, ਕੁਝ ਵੀ ਕਰਨ ਦਾ ਮਨ ਨਹੀਂ ਕਰ ਰਿਹਾ ਸੀਗਾ। ਇੱਕ ਦੋ ਰੀਲਸ ਐਡਿਟ ਕਰੀ ਸੀ ਇੰਸਟਾਗ੍ਰਾਮ ਵਾਸਤੇ, ਉਹ ਅਪਲੋਡ ਕਰਤੀ ਸੀ ਆਪਾਂ ਨੇ। ਤੇ ਬਾਕੀ ਯਾਰ ਜਿਹਨੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕਰਿਆ ਤਾਂ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ, PB13 rider ਨਾਮ ਤੇ ਹੀ ਆਪਣਾ ਚੈਨਲ ਹੈਗਾ। ਤੇ ਹੋਪ ਯਾਰ ਜਿਹੜੀ ਵੀਡੀਓ ਆਪਣੀਆਂ ਚੈਨਲ ਤੇ ਅਪਲੋਡ ਕਰ ਰਿਹਾ ਤੁਸੀਂ ਇੰਜੋਏ ਕਰ ਰਹੇ ਹੋਵੋਗੇ ਨਾ। ਤੇ ਯਾਰ ਜਿੰਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਥੋੜੀ ਕੁ ਦੇਰ ਪਹਿਲਾਂ ਯਾਰ ਵੈਸੇ ਮੌਸਮ ਬਹੁਤ ਵਧੀਆ ਸੀਗਾ, ਠੰਡੀ ਠੰਡੀ ਹਵਾ ਚੱਲ ਰਹੀ ਸੀਗੀ, ਧੁੱਪ ਹੈ ਨਹੀਂ ਸੀਗੀ, ਬਟ ਆਹੀ 10-15 ਮਿੰਟ ਦੇ ਵਿੱਚ ਚੇਂਜ ਹੋ ਗਿਆ ਮੌਸਮ, ਧੁੱਪ ਵੀ ਆ ਗਈ, ਹਵਾ ਜੀ ਵੀ ਰੁਕ ਗਈ। ਨਾਲ ਗੱਲਾਂ ਕਰਦੇ ਕਰਦੇ ਪਤਾ ਨਹੀਂ ਲੱਗਿਆ ਕਦੋਂ ਆਪਾਂ ਬਾਈਪਾਸ ਤੇ ਪਹੁੰਚ ਗਏ। ਜਿਹੜੇ ਆਪਣੇ ਧਨੌਲੇ ਵਾਲੇ ਮੈਂਬਰ ਨੇ, ਉਹ ਸ਼ਾਇਦ ਅੱਗੇ ਜਿਹੜਾ ਫਲਾਈਓਵਰ ਹੈ ਬਾਈਪਾਸ ਤੋਂ, ਮਤਲਬ ਜਿਹੜਾ ਆ ਟੱਪ ਕੇ ਸਾਰਾ ਹਨਾ, ਉੱਥੇ ਵੇਟ ਕਰ ਰਹੇ ਨੇ। ਗੋਰਾ ਭਾਜੀ, Saurav and one new member. Bike ਤਾਂ ਮੈਨੂੰ ਯਾਰ ਘੈਂਟ ਲੱਗ ਰਹੀ ਆ ਪੂਰੀ, ਮਤਲਬ ਆਫ ਰੋਡਿੰਗ ਵਾਲੀ ਬਾਈਕ ਨਹੀਂ ਹੁੰਦੀ ਉੱਚੀ ਜੀ। ਥੋੜਾ ਕਲੋਜ਼ ਅਪ ਦਿਖਾ ਦਿੰਨੇ ਆ ਤੁਹਾਨੂੰ। ਵੈਸੇ ਯਾਰ ਆਹ ਰੋਡ ਜਿਹੜੀ ਕੁਛ ਕੁ ਟਾਈਮ ਪਹਿਲਾਂ ਅੰਡਰ ਕੰਸਟਰਕਸ਼ਨ ਸੀ ਨਾ, ਆਲਮੋਸਟ ਕੰਪਲੀਟ ਹੋ ਹੀ ਚੁੱਕੀ ਹੈ। ਹੌਲੀ ਹੌਲੀ ਪੈਚ ਬਾਈ ਪੈਚ ਵਰਕ ਕਰ ਰਹੇ ਨੇ। ਮੀਨਸ ਜਿਹੜਾ ਭਵਾਨੀਗੜ੍ਹ ਸਿਟੀ ਦੇ ਅੰਡਰ ਆਉਂਦਾ ਸੀਗਾ, ਪੈਚ ਕੰਪਲੀਟ ਹੋ ਚੁੱਕਿਆ। ਇਸ ਤੋਂ ਬਾਅਦ ਹੁਣ ਜਿਹੜਾ ਥੋੜਾ ਹਾਈਵੇ ਤੇ ਆ ਜਾਂਦਾ ਭਵਾਨੀਗੜ੍ਹ ਟੱਪ ਕੇ ਜੇ, ਉਹ ਹਲੇ ਅੰਡਰ ਕੰਸਟਰਕਸ਼ਨ ਹੀ ਚੱਲ ਰਿਹਾ ਹੈਗਾ।
ਹੋ ਜਾਣਾ ਉਹ ਵੀ ਹੌਲੀ ਹੌਲੀ ਕੰਪਲੀਟ ਯਾਰ। ਤੇ ਯਾਰ ਜਿਹੜੀ ਹੁਣ ਇਹਨਾਂ ਨੇ ਰੋਡ ਬਣਾਈ ਹੈ ਹਨਾ, ਬਾਹਲੀ ਘੈਂਟ ਆ, ਬਾਹਲੀ ਸਮੂਥ ਹੈ, ਇਹਦੀ ਕੁਆਲਿਟੀ ਵੀ ਵਧੀਆ, ਮੀਨਸ ਜਿਵੇਂ ਨਵੀਂ ਬਣੀ ਸੀ ਪਹਿਲਾਂ ਨਾ, ਅੱਜ ਤੋਂ ਤੇ 4-5 ਸਾਲ ਪਹਿਲਾਂ, same to same as it is ਬਣੀ ਹੈ। ਬਿਲਕੁਲ ਐ ਸਮੂਥ ਹੈ। ਨਹੀਂ ਤਾਂ ਰੋਡ ਕੀ ਐ ਕਰਦੀ ਹੈ, ਵਹੀਕਲ ਐ ਉੱਪਰ ਨੀਚੇ ਜਾਂਦਾ ਹੈ। ਇਹ ਆ ਗਿਆ ਜੀ ਆਪਣਾ ਚੰਨੋ ਵਾਲਾ ਟੋਲ ਟੈਕਸ। ਯਾਰ ਰੋਡ ਦਾ ਕੰਮ ਚੱਲ ਰਿਹਾ ਨਾ ਇਸ ਸਾਈਡ, ਵੈਸੇ ਓਪਨ ਤਾਂ ਹੈ, ਬਟ ਉਹ ਕੀ ਤੁਹਾਨੂੰ ਦਿਖਾ ਦੇਣਾ ਮੈਂ ਕੀ ਚੱਕਰ ਹੈ। ਇਹ ਨਾ ਇਹਨਾਂ ਨੇ ਹਾਲੇ ਤੋੜੀ ਹੋਈ ਹੈ ਜਿਹੜੀ ਕ੍ਰਸ਼ਰ ਕਰਕੇ ਜਿਹੜੀ ਉੱਪਰੋਂ ਇੱਕ ਲੇਅਰ ਕੱਢੀ ਹੋਈ ਹੈ, ਤਾਂ ਇਸ ਲੇਅਰ ਤੇ ਯਾਰ ਬਹੁਤ ਰਿਸਕ ਹੈ ਯਾਰ ਬਾਈਕ ਚਲਾਉਣਾ, ਤਾਂ ਕਰਕੇ ਆਪਾਂ ਇਸ ਇੱਧਰ ਦੀ ਹੋਈ ਚੱਲਾਂਗੇ। ਮੈਂਬਰ ਅਸਲ 'ਚ ਪਿੱਛੇ ਨੇ ਆਪਣੇ, ਤਾਂ ਉਸ ਪਾਸੇ ਰੁਕਿਆ ਹੈ ਕਿ ਮੈਂ ਉਹਨਾਂ ਨੂੰ ਗਾਈਡ ਕਰ ਦਾਂਗੇ, ਨਹੀਂ ਤਾਂ ਇਸ ਰੋਂਗ ਸਾਈਡ ਚਲੇ ਜਾਣਗੇ। ਪਹਿਲਾਂ ਵੀ ਉਹ ਇਸ ਸਾਈਡ ਤੇ ਆ ਗਏ ਸੀ ਯਾਰ ਪਿੱਛੇ, ਕਿਉਂਕਿ ਬੈਰੀਕੇਡ ਲੱਗਿਆ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਟਰੱਕ ਲੰਘਾਉਣਾ ਪਊਗਾ ਯਾਰ, ਕਿਉਂਕਿ ਸਿੰਗਲ ਰੋਡ ਚੱਲ ਰਹੀ ਹੈ, ਸਿੱਧਾ ਟ੍ਰੈਫਿਕ ਕਰਨੀ ਪਊਗੀ ਕੰਟਰੋਲ। ਚਲੋ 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 ਚਲੋ। ਚੀਜ਼ਾਂ ਯਾਰ ਜ਼ਰੂਰੀ ਨੇ ਨਾ ਯਾਰ, ਤੁਸੀਂ ਅਗਰ ਬਾਈਕ ਰਾਈਡ ਕਰ ਰਹੇ ਹੋ, ਤੁਹਾਨੂੰ ਇਹ ਚੀਜ਼ਾਂ ਮੈਨੇਜ ਕਰਨੀਆਂ ਆਉਣੀ ਚਾਹੀਦੀਆਂ ਨੇ ਬਾਈ, ਟ੍ਰੈਫਿਕ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ। ਆ ਹੁਣ ਵਿਚਾਰਾ ਟਰੱਕ ਵਾਲਾ ਦਿੱਕਤ ਹੋ ਜਾਂਦੀ ਉਹਨੂੰ ਵਿਚਾਰੇ ਨੂੰ, ਜੇ ਟਰੱਕ ਨੂੰ ਦਿੱਕਤ ਨਾ ਹੁੰਦੀ ਪਰ ਜਿਹੜੀ ਇਹ ਟ੍ਰੈਫਿਕ ਚੱਲ ਰਹੀ ਹੈ ਉਹਨੂੰ ਦਿੱਕਤ ਹੋ ਜਾਂਦੀ। ਤਾਂ ਹਰੇਕ ਚੀਜ਼ ਬੰਦੇ ਨੂੰ ਆਉਣੀ ਚਾਹੀਦੀ ਹੈ ਯਾਰ, ਹਨਾ। ਬਹੁਤ ਹੀ ਘੱਟ ਟਾਈਮ ਦੇ ਵਿੱਚ ਪਟਿਆਲੇ ਪਹੁੰਚ ਵੀ ਗਏ ਆਪਾਂ। ਲੋਕੇਸ਼ਨ ਦੇਖਦੇ ਹਾਂ, ਸ਼ਾਇਦ ਉਹੀ ਹੋਊਗੀ ਜਿੱਥੇ ਹਰ ਵਾਰੀ ਰੁਕਦੇ ਆ। ਯਾਰ ਬਾਈ ਇਹਦੇ ਅੱਗ ਲੱਗ ਗਈ ਯਾਰ, ਮੈਨੂੰ ਲੱਗਦਾ ਯਾਰ ਆਹ ਹੋਟਲ 'ਚ ਅੱਗ ਲੱਗੀ ਆ। ਉਹ ਬਾਈ ਸਾਹਿਬ, ਓ ਹੋ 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 ਹੋ, ਤੇਰੀ ਦੀ। ਫਾਇਰ ਬ੍ਰਿਗੇਡ ਵੈਸੇ ਪਹੁੰਚੀ ਆ ਉਰੇ ਯਾਰ। ਕਿਆ ਬਾਤ ਆ ਯਾਰ, ਓ ਮਾਈ ਗੋਡ, ਬਹੁਤ ਬਹੁਤ ਤੇਜ਼ ਸੀ ਯਾਰ। ਮਤਲਬ ਕੀ ਦੱਸਾਂ ਕਿ ਮਤਲਬ ਅੰਦਰੋਂ ਦਾ ਨਾਲੋਂ ਵੀ ਸਾਰਾ ਜਲ ਕੇ ਸਵਾਹ ਹੀ ਹੋ ਗਿਆ ਤਕਰੀਬਨ ਤਕਰੀਬਨ ਯਾਰ। ਦੂਰੋਂ ਵੈਸੇ ਯਾਰ ਮੈਨੂੰ ਦਿਖਦਾ ਰਿਹਾ ਸੀਗਾ ਧੂੰਆਂ ਵੀ, ਪਤਾ ਨਹੀਂ ਐਂ ਲੱਗ ਰਿਹਾ ਸੀ ਵੀ ਚੱਲ ਕਿਸੇ ਨੇ ਵੀ ਉਰਾਂ ਪਰਾਂ ਥੋੜੀ ਬਹੁਤ ਅੱਗ ਉੱਗ ਲਾਈ ਹੋਊਗੀ ਨਾ ਯਾਰ। ਬਾਈ ਐ ਨਹੀਂ ਸੀ ਪਤਾ ਯਾਰ ਵੀ ਉਰੇ ਹੋਟਲ 'ਚ ਅੱਗ ਲੱਗੀ ਹੋਊਗੀ ਯਾਰ। ਓ ਬਾਈ ਯਾਰ, ਮਾੜਾ ਹੋਇਆ ਯਾਰ, ਹਨਾ। ਚਲਾ ਵੀ ਬੰਦੇ ਯਾਰ ਸੇਫ ਰਹਿਣ ਬਸ, ਸਮਾਨ ਸਮੂਨ ਤਾਂ ਚਲੋ ਕੋਈ ਨਹੀਂ, ਓ ਯਾਰ, ਗਲਤ ਹੋ ਗਿਆ ਯਾਰ। ਫਾਇਰ ਬ੍ਰਿਗੇਡ ਦੀਆਂ ਖੜੀਆਂ ਸੀਗੀਆਂ ਤਿੰਨ ਚਾਰ ਗੱਡੀਆਂ, ਮੈਂ ਵੈਸੇ ਕਾਊਂਟ ਨਹੀਂ ਕਰਿਆ, ਮੈਨੂੰ ਲੱਗ ਰਿਹਾ ਸੀ ਵੀ ਤਿੰਨ ਗੱਡੀਆਂ ਤਾਂ ਸ਼ਾਇਦ ਉੱਥੇ ਖੜੀਆਂ ਸੀਗੀਆਂ ਮੌਕੇ ਤੇ। ਤੇ ਹੁਣ ਇਹ ਹੋਇਆ ਕਦੋਂ ਹੈ, ਕਿਸ ਵੇਲੇ ਹੋਇਆ ਯਾਰ, ਇਹ ਨਹੀਂ ਪਤਾ। ਬਟ ਅੱਗ ਦੀ ਯਾਰ ਦੇਖ ਰਿਹਾ ਸੀਗਾ, ਬਹੁਤ ਜ਼ਿਆਦਾ ਸੀ ਅੱਗ, ਛੋਟੀ ਥੋੜੀ ਮੋਟੀ ਨਹੀਂ ਸੀਗੀ, ਕਿਉਂਕਿ ਤੇ ਉਹਦੀ ਅੱਗ ਦੀ ਜਿਹੜੀ ਫਲੇਮ ਸੀਗੀ ਉਹ ਦੱਸ ਰਹੀ ਸੀਗਾ ਕਿ ਬਹੁਤ ਹੀ ਤੇਜ਼ ਸੀ ਅੱਗ ਯਾਰ। ਪਟਿਆਲੇ ਕਰਕੇ ਆਪਾਂ ਐਂਟਰ ਤੇ ਲੋਕੇਸ਼ਨ ਦੇਖਦੇ ਹਾਂ ਇੱਕ ਨੂੰ ਕਿੱਥੇ ਜੇ ਰੁਕਣਾ। ਕਾ ਚੱਲੀਏ ਯਾਰ, ਉਹੀ ਫਾਇਰ ਬ੍ਰਿਗੇਡ ਵਾਲੀ ਉੱਥੇ ਚੱਲੀ ਹੋਊਗੀ ਜਿੱਥੇ ਅੱਗ ਲੱਗ ਰਹੀ ਹੈ ਮੈਨੂੰ ਲੱਗਦਾ ਯਾਰ। ਫਿਲਹਾਲ ਉਹੀ ਲੋਕੇਸ਼ਨ ਹੀ ਹੈ ਜੀ ਜਿੱਥੇ ਪਹਿਲਾਂ ਰੁਕਦੇ ਹੁੰਦੇ ਆਪਾਂ, ਉੱਥੇ ਰੁਕ ਦਿਆਂਗੇ। ਬਹੁਤ ਟਾਈਮ ਬਾਅਦ ਆਇਆ ਯਾਰ ਅੱਜ ਪਟਿਆਲੇ ਰਾਈਡ ਤੇ ਯਾਰ ਸੱਚੀ। ਜੀ ਇਹ ਆ ਗਏ ਆਪਾਂ ਜੱਗੀ ਸਵੀਟਸ ਦੇ ਕੋਲ, ਬਸ ਥੋੜੀ ਜਿਹੀ ਦੂਰ ਰਹਿ ਗਿਆ ਆਪਣੀ ਮੈਵਰਿਕ ਵਾਲੀ ਲੋਕੇਸ਼ਨ, ਉੱਥੇ ਰੁਕਦੇ ਨੇ। ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ। ਫਿਰ ਬਾਈ ਜੀ ਯਾਰ ਵੇਟ ਕਰ ਰਹੇ ਨੇ ਘੰਟੇ ਤੋਂ ਆਪਣੀ ਯਾਰ, ਬਹੁਤ ਫੀਲ ਜਿਹਾ ਹੋਇਆ ਯਾਰ ਮੈਨੂੰ ਹਨਾ, ਕਿਉਂਕਿ ਯਾਰ ਇੰਸਟਾਗ੍ਰਾਮ ਤੇ ਵੈਸੇ ਸਟੋਰੀ ਤੇ ਮੈਂ ਪਾਣੀ ਸੀਗਾ, ਵੈਸੇ ਨੋਰਮਲੀ ਇੱਕ ਗੱਲ ਹੋਈ ਸੀ ਚੈਟਿੰਗ 'ਚ ਬਾਈ ਨਾਲ, ਮੈਂ ਕਿਹਾ ਵੀ ਚੱਲ ਆਵਾਂਗੇ ਅੱਜ। ਸਾਡੀ ਗਲਤੀ ਅਸਲ 'ਚ ਸਾਡਾ ਸ਼ਡਿਊਲ ਪਿੱਛੋਂ ਲੇਟ ਹੋ ਗਿਆ ਯਾਰ, ਉਸ ਕਰਕੇ ਥੋੜਾ ਸਾਰਾ ਹੀ ਰਾਈਡ ਦਾ ਪਲਾਨ ਡਿਲੇ ਹੁੰਦਾ ਹੀ ਆਇਆ ਪਿੱਛੋਂ।
ਵੀਰੇ ਵੰਸ਼ ਆ।
ਵੰਸ਼, ਓਕੇ। ਉੱਥੇ ਤਾਂ ਇੰਸਟਾਗ੍ਰਾਮ ਤੇ ਕੁਝ ਹੋਰ ਉਹ ਕਰ ਰਿਹਾ ਸੀਗਾ।
ਅੱਗੇ ਜਿਹੜਾ ਬਿੱਟੂ ਲਿਖਿਆ ਮੇਰੇ ਡੈਡੀ ਦਾ ਨਾਮ।
ਓਕੇ, ਅੱਛਾ, ਉਰੀ ਲੋਕਲ ਹੀ ਰਹਿੰਦੇ ਤੁਸੀਂ? ਨਾ ਸੰਡੇ ਅੱਜ ਵੀ ਬੜੀ ਮੁਸ਼ਕਿਲ ਨਾਲ ਆਇਆ, ਮਨ ਨਹੀਂ ਸੀ ਅੱਜ। ਤੇ ਬਾਕੀ ਯਾਰ ਤੁਸੀਂ ਮਿਲ ਹੀ ਲਏ ਹੋਵੋਗੇ ਬਾਈ ਨੂੰ ਯਾਰ, ਕਾਫੀ ਟਾਈਮ ਤੋਂ ਵੇਟ ਕਰ ਰਿਹਾ, ਇਸ ਲਈ ਸੌਰੀ ਯਾਰ ਬਾਈ ਨੂੰ, ਕਿਉਂਕਿ ਬਹੁਤ ਵੇਟ ਕਰਨੀ ਪਈ ਬਾਈ ਨੂੰ ਸਾਡੇ ਕਰਕੇ ਯਾਰ ਹਨਾ। ਤੇ ਕੋਈ ਨਹੀਂ ਬਾਈ ਜੀ, ਫੇਰ ਆਵਾਂਗੇ ਦੁਬਾਰਾ, ਫੇਰ ਜ਼ਰੂਰ ਮਿਲਾਂਗੇ ਯਾਰ। ਬਾਈ ਨੂੰ ਯਾਰ ਮਿਲ ਕੇ ਬਹੁਤ ਵਧੀਆ ਲੱਗਿਆ ਯਾਰ। ਤੇ ਦੇਖਦੇ ਆ ਬਾਕੀ ਨੈਕਸਟ ਸੰਡੇ ਹਨਾ, ਨੈਕਸਟ ਸੰਡੇ ਜਾਂ ਉਸ ਤੋਂ ਪਹਿਲਾਂ ਬਾਅਦ ਚ ਕਦੋਂ ਕੋ ਪਲਾਨ ਬਣਦਾ ਹੈਗਾ। ਤੇ ਠੀਕ ਹੈ ਜੀ, ਫਿਰ ਮਿਲਾਂਗੇ ਦੁਬਾਰਾ। ਆ ਚੈੱਕ ਕਰੋ ਯਾਰ ਪਟਿਆਲੇ ਦੀ ਰੌਣਕ, ਜਿਹੜੀ ਕਿ ਆਪਣੀ ਫੇਵਰੇਟ ਜਗ੍ਹਾ ਯਾਰ ਨਾ। ਕਾਫੀ ਟਾਈਮ ਤੋਂ ਸੋਚਦੇ ਸੀ ਪਹਿਲਾਂ ਵੀ ਪਟਿਆਲੇ ਸ਼ਿਫਟ ਹੋਈਏ, ਸ਼ਿਫਟ ਹੋਈਏ, ਬਟ ਕਿਸੇ ਵਜ੍ਹਾ ਕਰਕੇ ਉਹ ਨਾਲ ਹੋ ਨਹੀਂ ਪਾਏ। ਬਟ ਯਾਰ ਉਰੇ ਸੱਚੀ ਜੀ ਬਹੁਤ ਲੱਗਦਾ ਯਾਰ। ਆਹ ਦੇਖੋ ਰੌਣਕ ਚੈੱਕ ਕਰੋ ਯਾਰ ਤੁਸੀਂ ਪਟਿਆਲੇ ਦੀ ਯਾਰ। ਟ੍ਰੈਫਿਕ ਚੈੱਕ ਕਰੋ ਯਾਰ, ਪੂਰਾ ਫਲਾਈਓਵਰ ਗੱਡੀ ਨਾਲ ਹੀ ਜਾਮ ਹੋਇਆ ਪਿਆ। ਆਹ ਟਾਈਮ 'ਚ ਯਾਰ ਵੈਸੇ ਕਾਮਨ ਹੈ ਯਾਰ ਪਟਿਆਲੇ ਦੇ ਵਿੱਚ ਨਾ, ਕਿਉਂਕਿ ਹਰੇਕ ਕੋਈ ਨਿਕਲਦਾ ਗੱਡੀ ਲੈ ਕੇ ਘੁੰਮਣ ਫਿਰਨ ਵਾਸਤੇ, ਕੋਈ ਆਪਣੇ ਕੰਮ ਵਾਸਤੇ ਨਿਕਲਦਾ। ਟ੍ਰੈਫਿਕ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਚਲੋ ਜੀ, ਠੀਕ ਹੈ ਜੀ, ਫਿਰ ਨਿਕਲਦੇ ਹਾਂ ਉਹਨੂੰ। YPS ਤੇ ਰੁਕੇ ਸੀਗੇ ਆਪਾਂ ਉਰੇ। ਰੌਣਕ ਤਾਂ ਯਾਰ ਤੁਸੀਂ ਦੇਖ ਸਕਦੇ ਹੋ ਕਿ ਜਮਾ ਸੀਰੀਅਸ ਲੱਗਿਆ ਪਿਆ ਉਰੇ। ਤੇ ਬਸ ਹੁਣ ਸਿੱਧਾ ਘਰੇ ਹੀ ਸਟਾਪ ਮਾਰਾਂਗੇ, ਹੋਰ ਤਾਂ ਕਿਤੇ ਰੁਕਣਾ ਨਹੀਂ ਯਾਰ ਆਪਾਂ ਨੇ। ਵਾਈਜ਼ਰ ਵੂਜ਼ਰ ਕਲੀਨ ਕਰ ਲਏ ਸਾਰਿਆਂ ਨੇ, ਮੈਂ ਹੀ ਰਹਿ ਗਿਆ ਸੀਗਾ। ਮੈਂ ਕਿਹਾ ਚੱਲ ਠੀਕ ਹੈ, ਹਾਲੇ ਚੱਲ ਜੂਗਾ। ਬਸ ਖਿੱਚ ਲਈ ਹੁਣ ਆਪਾਂ ਘਰ ਵਾਪਸੀ ਨੂੰ ਤਿਆਰੀ। ਵਧੀਆ ਰਹੀ ਯਾਰ ਅੱਜ ਦੀ ਰਾਈਡ ਵੀ, ਕੁਛ ਪਲਾਨ ਨਹੀਂ ਸੀ ਵੈਸੇ ਸਵੇਰੇ ਨਿਕਲਣ ਦਾ ਨਾ, ਬਿਲਕੁਲ ਵੀ ਮਨ ਨਹੀਂ ਸੀਗਾ ਯਾਰ ਅੱਜ, ਪਤਾ ਨਹੀਂ ਕਿਉਂ ਥੱਕੇ ਥੱਕੇ ਜਿਹੇ ਪਏ ਸੀਗੇ, ਬਟ ਐ ਵੀ ਹੁਣ ਵਾਪਸੀ ਵੇਲੇ ਐਨਰਜੀ ਲੈਵਲ ਫੁੱਲ ਆ ਜਮਾ, ਓਕੇ ਦੀ ਰਿਪੋਰਟ ਹੈ ਹੁਣ। ਉਹ ਯਾਰ ਬਾਈ, ਹਾਲੇ ਤੱਕ ਵੀ ਅੱਗ ਲੱਗ ਰਹੀ ਆ, 8 ਵੱਜ ਗਏ ਯਾਰ। ਓ ਹੋ ਹੋ ਹੋ, ਇੰਨਾ ਕਿੰਨਾ ਕੁ ਯਾਰ ਭਖਿਆ ਹੋਇਆ ਕੰਮ ਯਾਰ ਬਾਬੇ। ਅਸੀਂ ਉਰੇ 6 ਵਜੇ ਤੁਹਾਨੂੰ ਦੇਖਿਆ ਸੀਗਾ ਪਹਿਲਾਂ ਵੀਡੀਓ 'ਚ, 6 ਵਜੇ ਆਪਾਂ ਆਏ ਸੀ ਪਹਿਲਾਂ। 6 ਵਜੇ ਵੀ ਐਂ ਲੱਗ ਰਿਹਾ ਸੀ ਪੂਰਾ ਵੀ ਚੱਲ ਹੁਣ ਪਤਾ ਬੁੱਝੂਗੀ ਥੋੜੇ ਕੁ ਟਾਈਮ ਨੂੰ, ਹਨਾ। ਹੁਣ 8:30 ਹੋ ਰਹੇ ਨੇ, ਹਲੇ ਵੀ ਉਹੀ ਸੇਮ ਪੋਜੀਸ਼ਨ 'ਚ ਹੀ ਆ ਕੰਮ। ਫਾਇਰ ਬ੍ਰਿਗੇਡ ਦੀ ਗੱਡੀ ਕੋਈ ਦਿਖ ਹੀ ਨਹੀਂ ਰਹੀ ਹੁਣ ਇਸ ਟਾਈਮ ਦਾ। ਕਮਾਲ ਹੋ ਗਈ ਯਾਰ, ਪਤਾ ਨਹੀਂ ਕੀ ਹੈ, ਹਾਲੇ ਤੱਕ ਅੱਗ ਚੱਲੀ ਹੋਈ ਜਾਂਦੀ ਹੈ, ਚੱਲੀ ਹੋਈ ਜਾਂਦੀ ਹੈ। ਔਰ ਰੱਬ ਸੁੱਖ ਰੱਖੇ ਯਾਰ, ਮਾੜੀ ਹੋ ਗਿਆ ਨਾ ਬਾਈ ਨਾਲ ਯਾਰ, ਜਿਹਦਾ ਵੀ ਸੀਗਾ। ਬਸ ਯਾਰ ਉਮੀਦ ਕਰਦੇ ਆ ਵੀ ਜਿਹੜਾ ਜਿੰਨੇ ਵੀ ਬੰਦੇ ਸੀ ਉੱਥੇ ਕੰਮ ਕੁੰਮ ਕਰ ਰਹੇ ਹੋਣੇ, ਬਸ ਸਾਰੇ ਸੇਫ ਹੋਣ ਯਾਰ। ਸੋ ਫਾਈਨਲੀ ਮੈਂ ਤੇ ਸਾਹਿਲ ਵੀਰਾ ਰਹਿ ਗਏ, ਬਾਕੀ ਰੋਬਿਨ ਔਰ ਅਰਨਵ ਚਲਾ ਗਿਆ ਘਰੇ। ਤੇ ਅਸੀਂ ਕਰਕੇ ਬਸ ਸੰਗਰੂਰ ਦੇ ਵਿੱਚ ਐਂਟਰ। ਮੈਂ ਸੋਚਿਆ ਚੱਲ ਇੱਕ ਵਾਰੀ ਯਾਰ ਸਿਟੀ ਰਾਊਂਡ ਲੈ ਕੇ ਫੇਰ ਹੀ ਜਾਊਂਗਾ ਘਰੇ ਯਾਰ, ਹਨਾ। ਰਾਈਡ ਤੇ ਨਿਕਲਿਆ ਤਾਂ ਯਾਰ ਸੰਗਰੂਰ ਦੇ ਸਿਟੀ 'ਚ ਆਪਾਂ ਨਾ ਜਾਈਏ ਤਾਂ ਹੋ ਨਹੀਂ ਸਕਦਾ, ਹਨਾ। ਸਿਟੀ 'ਚ ਆਣਾ ਜਾਣਾ ਤਾਂ ਜ਼ਰੂਰੀ ਹੈ ਯਾਰ। ਕਿਉਂਕਿ ਟਾਈਮ ਵੀ ਬਹੁਤ ਹੋ ਚੁੱਕਾ ਯਾਰ, 9:45 ਹੋ ਗਿਆ, ਅੱਜ ਤਾਂ ਬਾਹਲੀ ਲੇਟ ਹੋ ਗਏ ਯਾਰ ਰਾਈਡ ਤੇ। ਘਰੋਂ ਵੀ ਕਿਤੇ ਗਾਲ ਹੀ ਨਾ ਪੈ ਜਾਣਾ ਜੀ ਯਾਰ। ਠੀਕ ਹੈ ਜੀ, ਇਸ ਵਲੋਗ ਨੂੰ ਕਰਦੇ ਆਪਾਂ ਉਰੇ ਐਂਡ, ਹਨਾ। ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।